ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਪਾਉਣਾ ਚਾਹੁੰਦਾ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਇਹ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ, ਮਾਤਾ ਸੁਲੱਖਣੀ ਜੀ ਨਾਲ ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਵਿਆਹ ਪੁਰਬ ਬਹੁਤ ਹੀ ਮੈਂ ਇਹਨਾਂ ਦਿਲੋਂ ਸ਼ਰਧਾ ਦੇ ਨਾਲ ਜਿਹੜੀ ਸੰਗਤ ਹੈ, ਬਹੁਤ ਇਹਨੂੰ ਪਿਆਰ ਨਾਲ ਮਨਾਉਂਦੇ ਨੇ। ਪੂਰੇ ਸ਼ਹਿਰ ਦੀ ਜਿਹੜੀ ਮੈਂ ਇਸ ਤਰ੍ਹਾਂ ਡੈਕੋਰੇਸ਼ਨ ਹੁੰਦੀਆਂ ਹੁੰਦੀਆਂ ਨੇ ਪਿੱਛੋਂ ਤੱਕ, ਤੇ ਉਸ ਦੌਰਾਨ ਜਿਹੜੀ ਮੀਟਿੰਗ ਹੋਈ ਹੈ, ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਪੰਜਾਬ ਦਾ ਉਹਨਾਂ ਨੇ ਪਹੁੰਚਣਾ ਸੀ। ਉਹਨਾਂ ਦੇ ਥੋੜੀ ਮੀਟਿੰਗ ਕਰਕੇ ਮੈਨੂੰ ਉਹਨਾਂ ਦੀ ਹਾਜ਼ਰੀ 'ਚ ਪਹੁੰਚਣਾ ਪਿਆ। ਤੇ ਇਸ ਮੀਟਿੰਗ ਦੇ ਵਿੱਚ ਇਹੀ ਮੇਨ ਇੰਪੋਰਟੈਂਟ ਚੀਜ਼ਾਂ ਹੋਈਆਂ ਨੇ ਕਿ ਸੰਗਤ ਬੜੀ ਦੂਰੋਂ ਚੱਲ ਕੇ ਆਉਂਦੀ ਹੈ, ਕਿਸੇ ਨੂੰ ਵੀ ਕੋਈ ਤਰ੍ਹਾਂ ਦੀ ਵੀ ਪ੍ਰੋਬਲਮਸ ਜਿਹੜੀਆਂ ਨਾ ਆਉਣ। ਤੇ ਅਸੀਂ ਸਰਕਾਰ ਦੇ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਕੋਈ ਵੀ ਸੰਗਤ ਨੂੰ ਇਹ ਪ੍ਰੋਬਲਮ ਨਹੀਂ ਆਏਗੀ। ਪ੍ਰਸ਼ਾਸਨ ਦੇ ਐਂਡ ਤੋਂ ਅਸੀਂ ਜਿੰਨੀ ਮਤਲਬ ਜ਼ੋਰ ਆ, ਜਿੰਨੀ ਪਾਵਰ ਹੈ, ਅਸੀਂ ਸਾਰੇ ਲਾ ਕੇ ਸ਼ਹਿਰ ਨੂੰ ਵਧੀਆ ਤਰੀਕੇ ਨਾਲ ਰੋਡਸ ਨੂੰ ਸੈੱਟ ਕਰਾਂਗੇ, ਲਾਈਟਾਂ ਨੂੰ ਪ੍ਰੋਪਰ ਲਾਵਾਂਗੇ। ਔਰ ਮੇਰੀ ਸੰਗਤ ਅੱਗੇ ਵੀ ਬੇਨਤੀ ਹੈ, ਜਿਹੜੇ ਜਿਨ੍ਹਾਂ ਨੇ ਬਹੁਤ ਹੀ ਦਿਲਾਂ 'ਚ ਚਾਅ ਹੁੰਦੀ ਹੈ, ਲੰਗਰ ਲਾਉਂਦੇ ਨੇ, ਉਹ ਉੱਥੇ ਇੱਕ ਵੱਡੇ ਵੱਡੇ ਡਸਟਬਿਨ ਉਹ 'ਚ ਰੱਖ ਲੈਣ, ਜਿਹੜੇ ਇਹ ਸੰਗਤ ਉੱਥੇ ਪ੍ਰਸ਼ਾਦਾ ਪਾਣੀ ਛਕ ਕੇ ਡਿਸਪੋਜ਼ੇਬਲ ਜਿਹੜੇ ਨੇ ਉਹ ਡਸਟਬਿਨ ਦੇ ਵਿੱਚ ਪਾਉਣ, ਕਿਉਂਕਿ ਬਾਰਿਸ਼ ਸੀਜ਼ਨ ਆ। ਐਮਐਲਏ ਸਾਹਿਬ ਦੀ ਮਿਹਰ ਨਾਲ ਇਹਨਾਂ ਨੇ ਸੀਵਰੇਜ ਸੱਕਰ ਮਸ਼ੀਨ ਜਿਹੜੀ ਆ ਮੰਗਾਈ ਆ, ਉਹ ਸੀਵਰੇਜ ਦੀ ਸਾਰੀ ਸਫਾਈ ਹੋ ਰਹੀ ਆ। ਪਰ ਗੁਰੂ ਸਾਹਿਬ ਦਾ ਹੁਕਮ ਜਿੱਦਾਂ ਹੁੰਦਾ ਉਦਾਂ ਹੀ ਹੁੰਦਾ ਹੈ। ਬਾਰਿਸ਼ ਉਦੋਂ ਆ ਜਾਣੀ, ਹਨੇਰੀ ਉਦੋਂ ਆ ਜਾਣੀ, ਪਤਾ ਨਹੀਂ। ਜਦੋਂ ਅਸੀਂ ਖਾ ਕੇ ਉਹ ਡਿਸਪੋਜ਼ੇਬਲ ਰੋਡ ਤੇ ਸੁੱਟਦੇ ਹਾਂ, ਹਨੇਰੀ ਹਵਾ ਦੇ ਨਾਲ ਉਹ ਪਾਈਪਸ 'ਚ ਚੱਲ ਜਾਂਦਾ, ਪਾਈਪ ਬਲੌਕ ਹੋ ਜਾਂਦੇ ਆ, ਫਿਰ ਪਾਣੀ ਖੜਾ ਰਹਿ ਜਾਂਦਾ। ਸੋ ਮੇਰੀ ਬੇਨਤੀ ਆ, ਜਿੰਨੇ ਵੀ ਸਾਡੇ ਸ਼ਹਿਰ ਦੇ ਜਾਂ ਪੂਰੇ ਦੁਨੀਆ ਦੇ ਵਿੱਚ ਜਿਹੜੇ ਵੀ ਲੰਗਰ ਲਾ ਰਹੇ ਨੇ, ਸਾਡੇ ਪੂਰੇ ਸੁਲਤਾਨਪੁਰ ਲੋਧੀ ਤੋਂ ਬਟਾਲੇ ਤੱਕ, ਮੇਰੀ ਬੇਨਤੀ ਹੈ ਡਸਟਬਿਨ ਜ਼ਰੂਰ ਆਪਣੇ ਲਾਉਣ ਜੀ। ਧੰਨਵਾਦ।
ਅੱਜ ਦੀ ਮੀਟਿੰਗ ਜਿਹੜੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਹਿਲੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ, ਜਿਨ੍ਹਾਂ ਦੀ ਸ਼ਾਦੀ ਬਟਾਲੇ ਅੰਦਰ ਹੋਈ ਸੀ, ਉਹਦੀ ਮਿੱਠੀਆਂ ਯਾਦਾਂ ਨੂੰ ਆਉਣ ਵਾਲੀ 30 ਤਰੀਕ ਨੂੰ ਸੁਲਤਾਨਪੁਰ ਲੋਧੀ ਤੋਂ ਬਰਾਤ ਦਾ ਚੱਲਣਾ ਤੇ ਇੱਥੇ ਪਹੁੰਚਣਾ ਹੈ। ਵਿਆਹ ਦੀਆਂ ਪ੍ਰਬੰਧਾਂ ਦੇ ਸੰਬੰਧ 'ਚ, ਨਗਰ ਕੀਰਤਨ ਦੇ ਪ੍ਰਬੰਧਾਂ ਦੇ ਸੰਬੰਧ 'ਚ ਅੱਜ ਦੀ ਮੀਟਿੰਗ ਜਿਹੜੀ ਹੈ ਕੀਤੀ ਗਈ। ਉਸ ਮੀਟਿੰਗ 'ਚ ਸ਼ਹਿਰ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ, ਧਾਰਮਿਕ ਔਰ ਅਕਾਲੀ ਦਲ ਜਥੇਬੰਦੀ ਔਰ ਨਾਲ ਨਾਲ ਐਸਜੀਪੀਸੀ ਮੈਂਬਰ ਤੇ ਮੈਨੇਜਰ ਔਰ ਗੁਰਦੁਆਰਾ ਦੇ ਪ੍ਰਬੰਧਕ ਜਿਹੜੇ ਆ, ਉਹਨਾਂ ਨੇ ਇਸ ਦੇ ਵਿੱਚ ਆਪਣੇ ਪ੍ਰਬੰਧਾਂ ਨੂੰ ਕੰਪਲੀਟ ਕਰਨ ਵਾਸਤੇ, ਤਿਆਰੀ ਕਰਨ ਵਾਸਤੇ 30 ਤਰੀਕ ਦੀ ਸ਼ਾਦੀ ਦੇ ਉੱਤੇ ਅੱਜ ਮੀਟਿੰਗ ਕੀਤੀ। ਉਸ ਮੀਟਿੰਗ ਦੇ ਅੰਦਰ ਵਿਚਾਰ ਹੋਇਆ ਵੀ ਇਹਨੂੰ ਟਾਈਮ ਸਿਰ ਪਹੁੰਚ ਕੇ ਸੰਗਤਾਂ ਨੂੰ ਦਰਸ਼ਨ ਕਰਨ ਦਾ ਮੌਕਾ ਜਿਹੜਾ ਦਿੱਤਾ ਜਾਵੇ ਔਰ ਸੰਗਤ ਜਿਹੜੀ ਹੈ ਉਸ ਦੇ ਅੱਗੇ ਨਤਮਸਤਕ ਹੋ ਕੇ ਮੱਥਾ ਟੇਕ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਜਗਤ ਮਾਤਾ ਸੁਲੱਖਣੀ ਦਾ ਜੋ ਵਿਆਹ ਪੁਰਬ 30 ਅਗਸਤ ਨੂੰ ਆਪਾਂ ਸਾਰੇ ਗੁਰੂ ਦੀਆਂ ਪਿਆਰੀਆਂ ਸੰਗਤਾਂ ਰਲ ਕੇ ਮਨਾਉਣ ਜਾ ਰਹੇ ਹਾਂ। ਉਹ 538ਵਾਂ ਵਿਆਹ ਗੁਰਪੁਰਬ ਜਿਹੜਾ ਜੋੜ ਮੇਲਾ, ਉਹਦੀ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਅੱਜ ਇਹ ਮੀਟਿੰਗ ਰੱਖੀ ਗਈ ਸੀ ਸ਼ਹਿਰ ਦੇ ਪਤਵੰਤਿਆਂ ਦੀ, ਧਾਰਮਿਕ, ਸਿਆਸੀ, ਰਾਜਨੀਤਿਕ ਪਾਰਟੀਆਂ, ਗੁਰਦੁਆਰਿਆਂ ਦੇ ਪ੍ਰਬੰਧਕ ਜਨ ਸਾਰੇ ਹੀ ਉਹ ਮੀਟਿੰਗ 'ਚ ਸ਼ਾਮਲ ਹੋਏ ਨੇ। ਵੱਡੇ ਪੱਧਰ ਤੇ ਮੀਟਿੰਗ ਹੋਈ ਹੈ ਔਰ ਮੀਟਿੰਗ ਵਿੱਚ ਬਹੁਤ ਸਾਰੇ ਵਧੀਆ ਸੁਝਾਅ ਪ੍ਰਬੰਧਕਾਂ ਨੇ ਦਿੱਤੇ ਆ, ਜਿਹਦੇ ਵਿੱਚ ਇਹ ਗੱਲ ਹੈ ਕਿ ਨਗਰ ਕੀਰਤਨ ਜਿਹੜਾ ਲੇਟ ਹੁੰਦਾ ਹੈ ਬਾਬਾ ਗੁਰਦੁਆਰਾ ਬੇਰ ਸਾਹਿਬ ਤੋਂ ਆਉਣ ਵਾਲਾ, ਉਹਦੇ ਬਾਰੇ ਕੋਈ ਵਿਚਾਰ ਕੀਤੀ ਜਾਵੇ, ਉਹਨੂੰ ਭਾਵੇਂ 2 ਦਿਨ ਦਾ ਕੀਤਾ ਜਾਵੇ, ਪਰ ਸੰਗਤ ਨੂੰ ਜਿਹੜੀ ਬੇਆਰਾਮੀ ਹੁੰਦੀ ਏ ਉਹ ਨਾ ਹੋਵੇ, ਉਹ ਟਾਈਮ ਨਾਲ ਉਹਦੀ ਸਮਾਪਤੀ ਹੋਵੇ। ਇਹ ਸਾਰੀਆਂ ਵਿਚਾਰਾਂ ਜਿਹੜੀਆਂ ਕਰਨ ਲਈ ਅਸੀਂ ਆਉਣ ਵਾਲੇ ਸਮੇਂ 'ਚ ਇੱਕ ਮੀਟਿੰਗ ਜਿਹੜੀ ਰੱਖ ਕੇ ਉਹ ਪ੍ਰਧਾਨ ਸਾਹਿਬ ਨੂੰ ਵੀ ਡੈਪੂਟੇਸ਼ਨ ਦੇ ਤੌਰ ਤੇ ਮਿਲਾਂਗੇ ਤੇ ਆਪਾਂ ਸੰਗਤ ਰੂਪ ਵਿੱਚ ਵੀ ਉਹਦਾ ਬੇਰ ਸਾਹਿਬ ਜਾ ਕੇ ਉਹਨਾਂ ਨੂੰ ਬੇਨਤੀ ਕਰਨ ਲਈ ਸਾਰਿਆਂ ਨੇ ਅੱਜ ਇੱਕ ਫੈਸਲਾ ਲਿਆ। ਦੂਜੀ ਬੇਨਤੀ ਹੈ ਕਿ 29 ਤਰੀਕ ਨੂੰ ਉੱਥੋਂ ਇੱਕ ਨਗਰ ਕੀਰਤਨ ਗੁਰਦੁਆਰਾ ਬੇਰ ਸਾਹਿਬ ਤੋਂ ਆਉਣਾ, ਜਿਹੜਾ ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਰਾਤ ਗੁਰਦੁਆਰਾ ਸਤ ਕਰਤਾਰੀਆ ਸਾਹਿਬ ਉਹਦੀ ਸਮਾਪਤੀ ਹੋਣੀ ਹੈ। ਅਗਲੇ ਦਿਨ 30 ਅਗਸਤ ਨੂੰ ਸਵੇਰੇ 7 ਵਜੇ ਦੇ ਕਰੀਬ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਫਿਰ ਆਰੰਭ ਹੋਏਗਾ, ਜਿਹੜਾ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਸ਼ਾਮ ਨੂੰ ਫਿਰ ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਕੰਧ ਸਾਹਿਬ ਦੇ ਅੱਗੋਂ ਦੀ ਜਾ ਕੇ ਉਹਦੀ ਸਮਾਪਤੀ ਹੋਣ ਜਾ ਰਹੀ ਹੈ। ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਓ ਵੱਧ ਤੋਂ ਵੱਧ ਇਹਦੇ ਵਿੱਚ ਸ਼ਮੂਲੀਅਤ ਵੀ ਕਰਨੀ ਹੈ, ਆਪਾਂ ਸਹਿਯੋਗ ਵੀ ਕਰਨਾ। ਜਿੰਨੇ ਵੀ ਸਤਿਕਾਰਯੋਗ ਗੱਤਕੇ ਵਾਲੇ ਨੇ, ਜਿੰਨੇ ਅੱਗੇ ਸਫਾਈ ਵਾਲੇ ਨੇ ਜਾਂ ਹੋਰ ਸੰਗਤਾਂ ਨੇ, ਸਾਰਿਆਂ ਨੂੰ ਬੇਨਤੀ ਹੈ ਵੱਡੇ ਪੱਧਰ ਤੇ ਸਹਿਯੋਗ ਕਰਕੇ ਗੁਰੂ ਦੀਆਂ ਖੁਸ਼ੀਆਂ ਲਈਏ। ਜਿਹੜੀ ਗੱਲ ਹਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੈਂਦੀ ਹੈ, ਨਗਰ ਕੀਰਤਨ ਲੇਟ ਹੁੰਦਾ, ਪ੍ਰਬੰਧਕ ਇਹਦੀ ਜ਼ਿੰਮੇਵਾਰੀ ਨਹੀਂ ਸਾਂਭਦੇ, ਉਹ ਮੈਂ ਸਾਰਿਆਂ ਨੂੰ ਬੇਨਤੀ ਕਰਨਾ, ਤੁਸੀਂ ਸਾਰੇ ਹੀ ਪ੍ਰਬੰਧਕ ਹੋ, ਸਾਰੇ ਪ੍ਰਬੰਧਕ ਬਣੀਏ ਤਾਂ ਹੀ ਇਹ ਫੈਸਲਾ ਤੇ ਅਟਲ ਹੋ ਸਕੇਗਾ ਕਿ ਇਹਨੂੰ ਆਪਾਂ ਨਗਰ ਕੀਰਤਨ ਨੂੰ ਟਾਈਮ ਨਾਲ ਪਹੁੰਚਾਉਣਾ। ਸੋ ਸਾਰੀਆਂ ਉਹਨਾਂ ਸ਼ਖਸੀਅਤਾਂ ਨੂੰ ਮੇਰੀ ਬੇਨਤੀ ਹੈ ਕਿ ਨਗਰ ਕੀਰਤਨ ਨੂੰ ਟਾਈਮ ਨਾਲ ਪਹੁੰਚਾਉਣ ਲਈ ਸਾਰੇ ਯਤਨਸ਼ੀਲ ਹੋਈਏ, ਭਾਵੇਂ ਉਹ ਪਾਣੀ ਦੇ ਟੈਂਕਰ ਹੋਣ, ਭਾਵੇਂ ਉਹ ਸਫਾਈ ਹੋਵੇ, ਭਾਵੇਂ ਉਹ ਗੱਤਕੇ ਵਾਲੀਆਂ ਸ਼ਖਸੀਅਤਾਂ ਹੋਣ, ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਸਹਿਯੋਗ ਕਰਕੇ ਇਸ ਨਗਰ ਕੀਰਤਨ ਨੂੰ ਟਾਈਮ ਨਾਲ ਮੁਕਾਉਣਾ ਹੈ, ਆਪਾਂ ਟਾਈਮ ਦੇ ਪਾਬੰਦ ਬਣਨਾ ਹੈ। ਔਰ ਨਾਲ ਨਾਲ ਹੀ ਅੱਜ ਇਸ ਮੀਟਿੰਗ ਵਿੱਚ ਐਮਐਲਏ ਸਾਹਿਬ ਜਿਹੜੇ ਇੱਥੋਂ ਦੇ ਨੇ ਬਟਾਲੇ ਦੇ, ਉਹ ਅਮਨ ਸ਼ੇਰ ਸਿੰਘ ਕਲਸੀ ਜੀ, ਉਹ ਭਾਵੇਂ ਅੱਜ ਇੱਥੇ ਨਹੀਂ, ਪਰ ਉਹਨਾਂ ਨੇ ਆਪਣੇ ਭਰਾ ਨੂੰ ਆਪਣੇ ਵੱਲੋਂ ਇੱਥੇ ਨੁਮਾਇੰਦਾ ਬਣਾ ਕੇ ਭੇਜਿਆ। ਉਹ ਅੰਮ੍ਰਿਤ ਕਲਸੀ ਜੀ ਆਏ ਨੇ। ਅਸੀਂ ਸਮੁੱਚੀ ਸੰਗਤ ਵੱਲੋਂ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ। ਉਹ ਸਤਿਕਾਰਯੋਗ ਡੀਸੀ ਸਾਹਿਬ, ਸਤਿਕਾਰਯੋਗ ਐਸਡੀਐਮ ਸਾਹਿਬ, ਸਤਿਕਾਰਯੋਗ ਐਸਐਸਪੀ ਸਾਹਿਬ, ਸਤਿਕਾਰਯੋਗ ਮੇਅਰ ਸਾਹਿਬ, ਜਿਹੜੀਆਂ ਵੀ ਪ੍ਰਸ਼ਾਸਨਿਕ ਜ਼ਿੰਮੇਵਾਰੀਆਂ, ਉਹ ਭਾਵੇਂ ਸ਼ਹਿਰ ਦੀ ਸਫਾਈ ਹੋਵੇ, ਉਹ ਭਾਵੇਂ ਸ਼ਹਿਰ ਦਾ ਕੋਈ ਸੜਕ ਟੁੱਟੀ ਹੈ ਉਹਨੂੰ ਬਣਾਉਣ ਦੀ ਗੱਲ ਹੋਵੇ, ਭਾਵੇਂ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਲਾਅ ਐਂਡ ਆਰਡਰ ਦੀ ਗੱਲ ਹੋਵੇ, ਉਹ ਸਾਰੀਆਂ ਬੇਨਤੀਆਂ ਹੀ ਅੱਜ ਉਹਨਾਂ ਨੂੰ ਸਰਕਾਰ ਨੂੰ ਪਹੁੰਚਾਉਣ ਲਈ ਕਿਹਾ ਹੈ। ਔਰ ਮੈਂ ਆਸ ਵੀ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਡੀਸੀ ਸਾਹਿਬ, ਐਸਡੀਐਮ ਸਾਹਿਬ, ਐਸਐਸਪੀ ਸਾਹਿਬ ਨੂੰ ਮਿਲ ਕੇ ਵੀ ਅਸੀਂ ਬੇਨਤੀ ਕਰਕੇ ਡੈਪੂਟੇਸ਼ਨ ਜਾ ਕੇ ਮਿਲ ਕੇ ਆ ਕੇ ਉਹਨਾਂ ਨੂੰ ਬੇਨਤੀਆਂ ਕਰਾਂਗੇ ਤੇ ਸਾਰੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਉਹ ਦੂਰ ਕਰਨ।
ਔਰ ਨਾਲ ਨਾਲ ਜਦੋਂ ਨਗਰ ਕੀਰਤਨ ਲੰਘਣਾ, ਉਹ ਸਤਿਕਾਰਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਅੱਜ ਆਪ ਦੇ ਮਾਧਿਅਮ ਰਾਹੀਂ ਕਿ ਜਦੋਂ ਨਗਰ ਕੀਰਤਨ ਲੰਘਣਾ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਉਸੇ ਤਰ੍ਹਾਂ ਸਲਾਮੀ, ਸਤਿਕਾਰ, ਸਲੂਟ ਜੋ ਪੁਲਿਸ ਵੱਲੋਂ ਦਿੱਤਾ ਜਾਂਦਾ, ਉਹ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੀਤਾ ਜਾਵੇ। ਮੈਂ ਸਮੁੱਚੀਆਂ ਸੰਗਤਾਂ ਨੂੰ ਅੱਜ ਦੀ ਮੀਟਿੰਗ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਵੀ ਕਹਿਣਾ ਔਰ ਲੱਖ ਲੱਖ ਵਧਾਈ ਇਸ ਕਾਰਜ ਦੀ ਵੀ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ। ਮੀਟਿੰਗ ਦੀ ਕਾਰਵਾਈ ਜਿਹੜੀ ਅੱਜ ਹੋਈ ਜੀ, ਉਹ ਆਸਰਾ ਲਿਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਮੀਟਿੰਗ ਬਾਬੇ ਦੇ ਵਿਆਹ ਦੇ ਸੰਬੰਧ 'ਚ ਕੀਤੀ ਗਈ, ਪਰ ਇਸ ਦੋਵਾਂ ਮੈਂਬਰਾਂ ਗੁਰਿੰਦਰਪਾਲ ਸਿੰਘ ਜੀ ਗੋਰਾ ਤੇ ਮੈਂ ਗੁਰਨਾਮ ਸਿੰਘ ਜੱਸਲ ਦੋਵੇਂ ਹੀ ਤੇ ਬਾਕੀ ਸਾਰੇ ਜ਼ਿੰਮੇਦਾਰ ਬੰਦੇ ਜਿਹੜੇ ਆਏ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਮੀਟਿੰਗ ਦਾ ਇੱਕੋ ਸਾਡਾ ਸੰਬੰਧ ਸੀ, ਬਾਬੇ ਦਾ ਵਿਆਹ ਮਤਲਬ ਆਪਾਂ ਕਿੱਦਾਂ ਮਨਾਉਣਾ ਤੇ ਕਿੱਦਾਂ ਦਾ ਕੀ ਪ੍ਰਬੰਧ ਕਰਨੇ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਅਸੀਂ ਬੜੇ ਹੀ ਕਰਮਾਂ ਭਾਗਾਂ ਵਾਲੇ ਹਾਂ ਬਟਾਲੇ ਦੀ ਧਰਤੀ ਤੇ ਜਿੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਪੈਰ ਪਾਏ। ਮੈਂ ਤਾਂ ਹੀ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਸਾਹਿਬਜ਼ਾਦੇ ਨੂੰ ਇੱਥੇ ਵਿਆਹੁਣ ਆਏ ਤੇ ਗੁਰੂ ਨੇ ਕਿਸੇ ਚੀਜ਼ ਦੀ ਸਾਨੂੰ ਘਾਟ ਛੱਡੀ ਨਹੀਂ, ਪਰ ਜੋ ਕੁਛ ਗੁਰੂ ਕੋਲ ਮੰਗੀਦਾ ਝੋਲੀ ਅੱਡ ਕੇ ਗੁਰੂ ਝੋਲੀ ਭਰ ਦਿੰਦਾ। ਅਰਦਾਸ ਬੇਨਤੀ ਕਰਨ ਵਾਲੇ ਬੰਦੇ ਨੂੰ ਜਾਤ ਚਾਹੀਦੀ ਏ। ਇਹ ਮਹਾਰਾਜ ਸੱਚਾ ਪਾਤਸ਼ਾਹ ਇੱਜ਼ਤ ਮਾਨ ਸਤਿਕਾਰ ਦੇਈਂ, ਸਭ ਦਾ ਭਲਾ ਦੇ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।